ਕਿ ਲਾਹਣਤ ਹੈ ਸਾਡੇ ਵਰਗਿਆਂ ਨੂੰ ਸਿੱਖ ਅਖਵਾਉਣ ਦੇ, ਸਿਰਾਂ ਤੇ ਪਰਨੇ ਬੰਨ੍ਹ ਕੇ ਗੁਰਬਾਣੀ ਦੇ ਸ਼ਬਦ ਅਸੀਂ ਬੰਦਿਆਂ ਦੇ ਪੈਰਾਂ 'ਚ ਬਹਿ ਕੇ ਪੜ੍ਹ ਰਹੇ ਹਾਂ। ਧੰਨ ਗੁਰੂ ਹਰਰਾਏ ਮਹਾਰਾਜ ਦੇ ਪਾਸ ਸਿੱਖ ਬਾਣੀ ਪੜ੍ਹਦੇ ਆ ਰਹੇ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦੇ ਸ਼ਬਦਾਂ ਦੀ ਆਵਾਜ਼ ਸੁਣ ਕੇ ਇੱਕਦਮ ਆਪਣੇ ਪਲੰਘੇ ਤੋਂ ਉੱਠ ਕੇ ਖੜੇ ਹੋਏ, ਗੋਡੇ ਤੇ ਨਾਲ ਹੀ ਚੋਟ ਲੱਗ ਗਈ। ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਬਾਣੀ ਤੁਹਾਡੀ, ਸਿੱਖ ਤੁਹਾਡੇ, ਪਾਤਸ਼ਾਹ ਇੰਨੀ ਕਾਹਲੀ ਵਰਤਣ ਦੀ ਕੀ ਲੋੜ ਸੀ? ਤੇ ਗੁਰੂ ਹਰਰਾਏ ਮਹਾਰਾਜ ਨੇ ਸ਼ਬਦ ਆਖਿਆ, ਜਿਨ ਭੈ ਅਦਬ ਨਾ ਬਾਣੀ ਧਰ, ਜਾਣੋ ਸੋ ਸਿੱਖ ਨਾਹਿ ਹਮਾਰਾ। ਇਹ ਗੁਰੂ ਨਾਨਕ ਪਾਤਸ਼ਾਹ ਦਾ ਸਤਿਕਾਰ ਕੀਤਾ ਏ। ਤੇ ਅੱਜ ਬੁੱਝੜ ਸਿੱਖ ਜਿਹੜੇ ਨੇ ਉਹ ਬੰਦਿਆਂ ਦੇ ਪੈਰਾਂ 'ਚ ਬਹਿ ਕੇ ਗੁਰਬਾਣੀ ਦੇ ਸ਼ਬਦ ਪੜ੍ਹਦੇ ਪਏ ਨੇ। ਨਹੀਂ ਸੋਝੀ ਹੈਗੀ ਤੇ ਨਾ ਪੜ੍ਹੋ, ਅਸੀਂ ਧੱਕੇ ਖਾਣੇ ਨੇ ਤੇ ਖਾਈ ਚੱਲੀਏ ਜਿੱਥੇ ਮਰਜ਼ੀ ਜਾਈਏ, ਪਰ ਆਪਣੇ ਸਿਰ ਤੋਂ ਗੁਰੂ ਦੀ ਬੱਝੀ ਹੋਈ ਦਸਤਾਰ ਮੈਂ ਕਹਿੰਦਾ ਪਾਸੇ ਕਰ ਦਿਓ। ਆਪ ਰੁਲਣਾ ਹੈ ਤੇ ਰੁਲੀ ਜਾਓ, ਪਰ ਗੁਰੂ ਦੀ ਬੱਝੀ ਹੋਈ ਬਖਸ਼ੀ ਹੋਈ ਦਸਤਾਰ ਨੂੰ ਨਾ ਰੋਲੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਕਾਲ ਪੁਰਖ ਦੀ ਉਸਤਤ ਵਾਸਤੇ ਹੈ, ਕਿਸੇ ਬੰਦਿਆਂ ਦੀ ਉਸਤਤ ਵਾਸਤੇ ਬਾਣੀ ਨਹੀਂ ਹੈਗੀ। ਸਤਿਕਾਰ ਸਾਰਿਆਂ ਦਾ ਕਰੋ, ਅਦਬ ਸਾਰਿਆਂ ਦਾ ਕਰੋ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਬੰਦਿਆਂ ਦੇ ਪੈਰਾਂ 'ਚ ਬਹਿ ਕੇ ਨਾ ਪੜ੍ਹੋ।